Audio Jungle.
ਇਹ ਲੇਟ ਆਇਆ ਬਾਅਦ ਚੋਂ ਤੇ ਕੁੜੀ ਮੇਰੇ ਕੋਲ ਆ ਗਈ ਸਿੱਧੀ ਉੱਥੇ। ਇਹ ਬਰਥਡੇ ਸੀ ਉੱਥੇ ਕਿਸੇ ਦਾ ਸਾਡੇ, ਤੇ ਕੁੜੀ ਨੂੰ ਤਿਆਰ ਹੋਣ ਵਾਸਤੇ ਮੈਂ ਕੁੜੀ ਨੂੰ ਤੋਂ ਨਾਲ ਭੇਜਿਆ ਦੁਕਾਨ ਤੋਂ, ਕੁੜੀ ਨੂੰ ਤਿਆਰ ਕਰਵਾ ਲਿਆ ਜਾ ਘਰੋਂ। ਘਰੇ ਆਏ ਤੇ ਘਰੇ ਅੰਦਰੋਂ ਗੇਟ ਬੰਦ ਆ, ਤੇ ਕੁੜੀ ਨੂੰ ਫਿਰ ਐਂ ਦੀ ਚੜਾਇਆ ਇਹਨੂੰ ਉੱਪਰੋਂ ਦੀ ਆ ਛੋਟੀ ਨੇ। ਉੱਪਰੋਂ ਦੀ ਆਈ ਤਾਂ ਆਣ ਕੇ ਮੇਨ ਦਰਵਾਜ਼ਾ ਉਹਨਾਂ ਨੇ ਖੋਲ੍ਹਿਆ, ਖਿਲਾਰੇ ਵੀ ਜੀ ਸਾਡੇ ਕੋਲ। ਦਿਹਾੜੀ ਟੱਪੇ ਅਸੀਂ ਆਪ ਕਰਦੇ ਫਿਰਦੇ ਹਾਂ।
ਨਹੀਂ, ਘਰ ਦੇ ਵਿੱਚ ਕੋਈ ਵੀ ਨਹੀਂ ਸੀਗਾ?
ਕੋਈ ਨਹੀਂ ਹੈਗਾ ਸੀ ਘਰ 'ਚ।
ਤੇ ਜਿੰਦਰਾ ਤੁਸੀਂ ਇੱਧਰ ਨੂੰ ਲਾਇਆ ਬਾਹਰੋਂ?
ਮੇਨ ਦਰਵਾਜ਼ਾ ਹੀ ਉਹਨਾਂ ਨੇ ਜਿੰਦਰਾ ਹੀ ਤੋੜਿਆ, ਜਿੰਦਰਾ ਤੇ ਲੱਭਾ ਹੀ ਨਹੀਂ ਸਾਨੂੰ। ਤੇ ਅੰਦਰੋਂ ਮੁੜ ਕੇ ਦਰਵਾਜ਼ਾ ਲੌਕ ਕਰਕੇ ਨਾ ਉਹਨਾਂ ਨੇ ਦੀਜ ਨਾਲ ਸਾਰੇ ਖਿਲਾਰੇ ਖਲੂਰੇ ਪਾਏ ਉਹਨਾਂ ਨੇ ਪੂਰੇ।
ਨਹੀਂ, ਮੰਨ ਲਓ ਬਾਹਰ ਗਲੀ 'ਚ ਕੈਮਰਾ ਕੁਮਰਾ ਕੋਈ ਨਹੀਂ ਹੈਗਾ?
ਨਹੀਂ, ਇੱਥੇ ਨਹੀਂ ਕੈਮਰਾ ਕੋਈ ਵੀ ਹੈਗਾ, ਮੇਨ ਗੇਟ ਤੇ ਆਈ।
ਦਾ ਬਹਿਣ ਦਾ ਕੋਈ ਸ਼ੱਕ ਹੋਵੇ ਕਿਸੇ ਨੂੰ ਜੇ?
ਨਹੀਂ ਕੋਈ।
ਵਜ੍ਹਾ ਤੇ ਇਹੀ ਹੁੰਦਾ ਵੀ ਹੁਣ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਕੌਣ ਪਤਾ ਵੀ ਕੌਣ ਗਿਆ, ਕੌਣ ਨਹੀਂ ਆਇਆ, ਕੀ ਗੱਲ ਹੈ। ਹੁਣ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਸਾਰਾ ਪਰਿਵਾਰ ਗਿਆ ਵਾ, ਕੋਈ ਭੇਤੀ ਹੋਏਗਾ ਤੁਹਾਡਾ।
ਕਿਹੜੇ ਮਹੱਲੇ ਦੇ ਰਹਿਣ ਵਾਲੇ?
ਰੋਡੂਪੁਰਾ ਮਹੱਲਾ।
ਕੀ ਗੱਲ ਹੋਈ?
ਸਰ, ਮੈਂ ਸਵੇਰੇ ਜੌਬ ਕਰਦੀ ਹਾਂ ਖਾਲਸਾ ਸਟੋਰ ਤੇ, ਮੈਂ ਕੰਮ ਤੇ ਗਈ ਹੋਈ ਸੀ, ਬੱਚੇ ਸਕੂਲ ਗਏ ਸੀ ਤੇ ਮੇਰਾ ਬੇਟਾ ਕੋਈ ਪ੍ਰੋਬਲਮ ਹੋਣ ਕਰਕੇ ਉੱਥੇ ਰਹਿ ਪਿਆ ਸੀ ਖਡੂਰ ਸਾਹਿਬ, ਤੇ ਇਹ ਥੋੜ੍ਹਾ ਲੇਟ ਆਇਆ, ਬੇਟੀ ਪਹਿਲਾਂ ਆ ਗਈ ਸੀ ਤੇ ਉਹ ਵੀ ਮੇਰੇ ਕੋਲ ਉੱਥੇ ਸਿੱਧੀ ਆ ਗਈ ਖਾਲਸਾ ਸਟੋਰ ਹੀ। ਤੇ ਸਰ, ਉਹ ਗੁੜੀਆ ਤੇ ਬਰਥਡੇ ਸੀ ਕਿਸੇ ਦਾ ਤੇ ਕੱਪੜੇ ਚੇਂਜ ਕਰਨ ਵਾਸਤੇ ਆਈ ਘਰੇ, ਨਾਲ ਮੈਂ ਉੱਥੋਂ ਇੱਕ ਗੁੜੀਆ ਨੂੰ ਭੇਜਿਆ ਵਾ ਤੇ ਘਰ ਆਣ ਕੇ ਵੇਖਿਆ ਤੇ ਦਰਵਾਜ਼ੇ ਅੰਦਰੋਂ ਦਰਵਾਜ਼ਾ ਬੰਦ ਸੀ।
ਘਰੋਂ ਲੈ ਕੇ ਗਏ?
ਹਾਂਜੀ, ਲੌਕ ਕਰਕੇ ਗਈ ਸੀ ਮੈਂ। ਮੇਨ ਦਰਵਾਜ਼ਾ ਅੰਦਰੋਂ ਬੰਦ ਸੀ, ਕੁੜੀਆਂ ਨੇ ਦਰਵਾਜ਼ਾ ਖੜਕਾਇਆ ਵਾ ਤੇ ਖੁੱਲ੍ਹਿਆ ਨਹੀਂ ਅੰਦਰੋਂ। ਮੈਨੂੰ ਇਹ ਕਿ ਮੇਰਾ ਬ੍ਰਦਰ ਸ਼ਾਇਦ ਆ ਗਿਆ ਹੋਵੇ ਘਰੇ, ਤੇ ਦੋ ਤਿੰਨ ਵਾਰੀ ਦਰਵਾਜ਼ਾ ਖ- ਖੜਕਾਇਆ, ਨਹੀਂ ਖੁੱਲ੍ਹਿਆ। ਤੇ ਫਿਰ ਸਰ ਇਹਨਾਂ ਨੇ ਮਤਲਬ ਉੱਤੋਂ ਦੀ ਆਏ ਮੇਨ ਗੁਆਂਢੀਆਂ ਦੇ ਘਰ ਛੱਤ ਥਾਣੀ, ਤੇ ਫਿਰ ਗੁੜੀਆ ਨੇ ਅੰਦਰ ਆਣ ਕੇ ਵੇਖਿਆ ਤੇ ਖਿਲਾਰਾ ਪਿਆ ਹੋਇਆ ਸੀ ਘਰੇ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਿੰਨ ਹਜ਼ਾਰ ਸਰ ਮੇਰੇ ਪਰਸ 'ਚ ਹੀ, ਪਰਸ ਵੀ ਉਹ ਲੈ ਗਏ ਨਾਲ ਹੀ ਉਹ ਵਾਲਾ, ਤੇ ਬਾਕੀ ਕੱਪੜੇ ਹੀ ਦੋ ਤਿੰਨ ਸੂਟ ਹੀ ਮੇਰੇ ਅਣਸੀਤੇ ਸੂਟ ਹੀ, ਉਹ ਸੀਤੇ ਨਹੀਂ।
ਹੂੰ। ਹੂੰ। ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ?
ਨਹੀਂ ਸਰ, ਮੈਨੂੰ ਨਹੀਂ ਸ਼ੱਕ ਨਹੀਂ ਹੈ ਕਿਸੇ ਤੇ।
ਤੇ ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਨਾ ਚਾਹੁੰਦੇ ਕਿ ਅਸੀਂ ਹਨੇਰੇ ਸਵੇਰੇ ਇਕੱਲੇ ਘਰ ਹੁੰਦੇ ਹਾਂ ਤੇ ਦਿਨ ਦਿਹਾੜੇ ਹੀ ਉਹਨਾਂ ਨੇ ਐਡੀ ਵੱਡੀ ਕਦਮ ਐਡਾ ਵੱਡਾ ਚੁੱਕ ਲਿਆ ਵਾ, ਤੇ ਜੇ ਮਗਰੋਂ ਅਸੀਂ ਮੰਨ ਲਓ ਰਾਤ ਘਰੇ ਹੁੰਦੇ ਹਾਂ, ਰਾਤ ਨੂੰ ਸਾਨੂੰ ਕੋਈ ਨੁਕਸਾਨ ਪਹੁੰਚਾਉਣ, ਇਸ ਕਰਕੇ ਅਸੀਂ ਉਹ ਕਹਿੰਦੇ ਕਿ ਥੋੜ੍ਹਾ ਜਿਹਾ।
ਤੁਹਾਡੀ ਗਲੀ ਦੇ ਵਿੱਚ ਕਦੀ ਕੋਈ ਪੀਸੀਆਰ ਵਾਲੇ ਜਾਂ ਕੋਈ ਪੁਲਿਸ ਮੁਲਾਜ਼ਮ ਕਦੀ ਗਲੀ 'ਚ ਆਏ ਤੁਹਾਡੇ?
ਨਹੀਂ ਸਰ, ਕਦੀ ਨਹੀਂ ਆਏ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਵੀ ਗਲੀ?
ਅਸੀਂ ਇਹੀ ਮੰਗ ਮੰਗ ਕਰਦੇ ਹਾਂ ਕਿ ਗਲੀ 'ਚ ਚੱਕਰ ਮਾਰਨ ਤੇ ਤਾਂ ਕਿ ਅਸੀਂ ਵੀ ਸੁਰੱਖਿਅਤ ਹੋ ਸਕੀਏ ਤੇ ਕਾਰਵਾਈ ਕੀਤੀ ਜਾਵੇ ਸਰ।
ਹੂੰ।
ਮੇਰੇ ਬੱਚੇ ਇਕੱਲੇ ਘਰ ਹੁੰਦੇ ਆ, ਨੁਕਸਾਨ ਹੋ ਸਕਦਾ ਮੇਰੀ ਬੇਟੀ ਦਾ ਵੀ ਮਗਰੋਂ, ਇਸ ਕਰਕੇ ਪਲੀਜ਼ ਸਾਡੀ ਹੈਲਪ ਕੀਤੀ ਜਾਵੇ।
ਚਲੋ। ਕੀ ਨਾਮ ਜੀ?
ਇੰਦਰਜੀਤ ਸਿੰਘ ਏਐਸਆਈ, ਥਾਣਾ ਸਿਟੀ ਤਰਨਤਾਰਨ।
ਹਾਂ ਸਰ, ਜਿਹੜੀ ਚੋਰੀ ਹੋਈ ਆ, ਕੀ ਉਹਦਾ ਪਤਾ ਲੱਗਾ ਕੀ ਤੁਹਾਡੇ?
ਇਹ ਜੀ ਸੁਬਾਹ ਹੁਣੇ ਦੀ ਗੱਲ ਹੈ, ਛੇ ਕੁ ਵਜੇ ਫੋਨ ਆਇਆ ਮੈਨੂੰ ਅੰਦਰੋਂ, ਕਹਿੰਦੇ ਵੀ ਇੱਕ ਸਿਨੇਮੇ ਦੀ ਬੈਕ ਸਾਈਡ ਤੇ ਰੋਡੂਪੁਰ ਮੁਹੱਲੇ 'ਚ ਨਵਦੀਪ ਕੌਰ ਪਤਨੀ ਪਰਮਜੀਤ ਸਿੰਘ ਦੇ ਘਰ ਦਿਨ ਦੇ ਸਮੇਂ ਚੋਰੀ ਹੋਈ ਹੈ। ਜਦੋਂ ਲੜਕੀ ਨੇ ਆ ਕੇ ਇਹਨਾਂ ਦਾ ਬੂਹਾ ਖੋਲ੍ਹਿਆ, ਸਕੂਲ ਤੋਂ ਆਈ ਹੈ, ਅੰਦਰ ਸਮਾਨ ਖਿਲਰਿਆ ਪਿਆ ਸੀ। ਹੁਣ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਪਹੁੰਚੀ ਆ, ਆਮ ਪਬਲਿਕ ਪਹੁੰਚੀ ਆ, ਜਿਹਦੇ ਵਿੱਚ ਪੁੱਛਗਿੱਛ ਕੀਤੀ ਗਈ ਆ, ਜਿਸ ਵਿੱਚ ਮੁਦਈ ਵੱਲੋਂ ਦੱਸਿਆ ਗਿਆ ਵੀ ਤਿੰਨ ਹਜ਼ਾਰ ਰੁਪਇਆ ਚੋਰੀ ਹੋਇਆ ਤੇ ਉਹਦੇ ਦੋ ਤਿੰਨ ਸੂਟ ਨਵੇਂ ਚੋਰੀ ਕਰਕੇ ਲੈ ਗਏ ਆ। ਪਰ ਖਾ
ਸਰ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜੀ, ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਵੀ ਕੁੰਭ ਨਹੀਂ ਦੀ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਵੱਲੋਂ ਤੇ ਕੋਈ ਵੀ ਢਿੱਲ ਨਹੀਂ ਆ, ਥਾਂ ਥਾਂ 'ਤੇ ਪੀਸੀਆਰ ਲੱਗੀ ਪਈ ਹੈ, ਪਰ ਚੋਰ ਜਿਹੜੇ ਆ ਆਮ ਦਿਨ ਦੇ ਵਿੱਚ ਤਾਲਾ ਲੱਗਾ ਕਰਕੇ, ਭੀੜੀ ਗਲੀ ਕਰਕੇ ਫਾਇਦਾ ਲੈ ਕੇ ਨਿਕਲ ਤੁਰੇ ਆ, ਪਰ ਇਹਨਾਂ ਦੀ ਪੀਸੀਆਰ ਜਿਹੜੀ ਆ ਥਾਂ ਥਾਂ ਗਲੀਆਂ ਦੇ ਵਿੱਚ ਘੁੰਮ ਰਹੀ ਆ।
ਸਰ, ਕੋਈ ਇੰਤਜ਼ਾਮ ਕੀਤਾ ਜਾਊਗਾ ਗਲੀ ਦੇ ਵਿੱਚ, ਜਿਸ ਤਰ੍ਹਾਂ ਆਹ ਦਿਨ ਦਿਹਾੜੇ ਚੋਰੀ ਹੋਈ ਆ, ਕੋਈ ਪੀਸੀਆਰ ਦਾ ਪ੍ਰਬੰਧ ਜਾਂ ਕੋਈ ਪ੍ਰਸ਼ਾਸਨ ਕੋਈ ਹੋਰ?
ਪੀਸੀਆਰ ਨੂੰ ਵੀ ਵੱਧ ਤੋਂ ਵੱਧ ਹਦਾਇਤਾਂ ਦੇ ਕੇ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਹਦਾਇਤ ਦੇਵਾਂਗੇ ਵੀ ਜਿੰਨਾ ਵੀ ਵੱਧ ਤੋਂ ਵੱਧ ਆ ਛੋਟੀਆਂ ਗਲੀਆਂ ਦੇ ਵਿੱਚ ਆਇਆ ਕਰੋ, ਜਿਹੜੇ ਅਣਪਛਾਤੇ ਵਿਅਕਤੀ ਆ, ਨਸ਼ਿਆਂ ਵਾਲੇ ਆ ਜਾਂ ਦੂਜੇ ਤੀਜੇ ਆ, ਜਿੱਥੇ ਮਿਲਦੇ ਆ ਫੜ ਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।